ਪਾਣੀ ਇੱਥੋਂ ਮਿਲੇ। ਹੁਣ ਇਹ ਪੁਲਿਸ ਦੀ ਤਾਕਤ ਦੇਖਣੀ ਹੈ ਜਿਹੜੀ ਸਾਡੇ ਮੋਰਚੇ ਨੂੰ ਤਾਂ ਪੱਟਦਾ ਇਹਨਾਂ ਨੇ ਜਾ ਕੇ ਹਜ਼ਾਰਾਂ ਦੀ ਗਿਣਤੀ 'ਚ। ਹੁਣ ਇੱਕ ਕਬਾੜੀਏ ਤੋਂ ਸਮਾਨ ਬਰਾਮਦ ਕਰਾਉਂਦੇ ਨੇ ਕਿ ਨਹੀਂ ਕਰਾਉਂਦੇ, ਕਿ ਫਿਰ ਅਸੀਂ ਕਰਵਾਈਏ? ਅਸੀਂ ਕਬਾੜੀਏ ਦਾ ਵੀ ਪਤਾ ਲੈ ਲੈਣਾ ਵੀ ਕਿਹੜੇ ਤੇ ਗਈ ਹੈ ਸਮਾਨ, ਇਹ ਵੀ ਪਤਾ ਲੈ ਲੈਣਾ ਕਿਹੜੀ ਤਰਾਕ ਤਰੀਕ ਨੂੰ ਗਿਆ ਸਮਾਨ ਵੱਢ ਕੇ ਟਰਾਲੀਆਂ ਦਾ, ਉਹ ਵੀ ਪਤਾ ਲੈ ਲੈਣਾ। ਅਸੀਂ ਇਹ ਵੀ ਪਤਾ ਲੈ ਲੈਣਾ ਵੀ ਉਹ ਹੱਬਾਂ ਦੇ ਬੈਰਿੰਗ ਕਿੱਥੇ ਗਏ ਹੋਏ ਨੇ, ਇਹ ਵੀ ਪਤਾ ਲੈ ਲਾਂਗੇ। ਛੱਡਣਾ ਨਹੀਂ, ਇਸ ਕਰਕੇ ਠੰਮੇ ਨਾਲ ਲੜਨਾ। ਤੁਹਾਨੂੰ ਐਟ ਏ ਟਾਈਮ ਸੁਨੇਹਾ ਭੇਜਿਆ, ਜੇ ਪ੍ਰਸ਼ਾਸਨ ਆਪਣੀ ਗੱਲ ਤੇ ਖਰਾ ਉਤਰਦਾ ਵਿਚਾਰ ਕੇ ਆਪਾਂ ਅਗਲਾ ਐਲਾਨ ਕਰਾਂਗੇ ਤੇ ਮੋਰਚੇ ਨਾਲ ਪੂਰੇ ਨਾਲ ਮੀਟਿੰਗ ਕਰਕੇ ਉਹ ਵੱਡੀ ਲੜਾਈ ਕਰਾਂਗੇ, ਗੱਲ ਕਰਾਂਗੇ। ਇਹ ਗੱਲ ਛੋਟੀ ਨਹੀਂ ਹੈ। ਹਲਕੇ ਦੇ ਐਮਐਲਏ ਦਾ ਪਾਲਿਆ ਹੋਇਆ ਪਾਲਤੂ ਹੈ ਉਹ ਜਿਹੜਾ ਇੱਥੋਂ ਗਿਆ ਪੰਕਜ ਪ੍ਰਧਾਨ, ਪਾਲਿਆ ਹੋਇਆ ਹੈ। ਉਹਨਾਂ ਦੇ ਆਰਡਰਾਂ ਬਿਨਾਂ ਐਡੀਆਂ ਦੂਰੋਂ ਟਰਾਲੀਆਂ ਕਿਵੇਂ ਕੋਈ ਨਗਰ ਕੌਂਸਲ ਦੇ ਟਰੈਕਟਰ ਲੈ ਕੇ ਬੰਦਾ ਵਗ ਜੂਗਾ ਬਾਈ? ਸਰਕਾਰ ਦਾ ਹੱਥ ਸੀ, ਪੁਲਿਸ ਦਾ ਹੱਥ ਹੋਣਾ ਇੱਥੋਂ ਦੀ ਦਾ, ਇਹ ਬਹੁਤ ਕੁਝ ਹੋਣਾ, ਇਹ ਖੁਲਾਸੇ ਹੋਣੇ ਆ। ਸੋ ਉਹਨਾਂ ਚਿਰ ਬੁਲਾਰਿਆਂ ਦੀ ਗੱਲਬਾਤ ਸੁਣੋ, ਬੈਠਣਾ ਪੈ ਸਕਦਾ ਸਾਰੀ ਰਾਤ, ਲੜਨਾ ਪੈ ਸਕਦਾ, ਕੱਲ ਨੂੰ ਵੀ ਸੰਘਰਸ਼ ਅੱਗੇ ਤੋਰਨਾ ਪੈ ਸਕਦਾ। ਸੋ ਮੇਰੇ ਵੀਰੋ, ਇਹ ਸਮਝੌਤਾ ਨਹੀਂ ਹੋਣਾ ਇਹਦਾ। ਇਹ ਲੜਾਈ ਦੋ ਧਿਰਾਂ ਦੀ ਹੈ। ਲੁੱਟਣ ਵਾਲੇ ਲੋਕ ਇੱਕ ਪਾਸੇ ਨੇ, ਲੁੱਟੇ ਜਾਣ ਵਾਲੇ ਲੋਕ ਇੱਕ ਪਾਸੇ ਨੇ। ਇਹ ਦੋ ਧਿਰਾਂ ਦੀ ਲੜਾਈ ਹੈ। ਲੁੱਟੇ ਜਾਣ ਵਾਲੇ ਵੀਰੋ, ਜਦੋਂ ਤੁਹਾਨੂੰ ਸੁਨੇਹਾ ਜਾਂਦਾ ਤੇ ਤੁਸੀਂ ਝੰਡੇ ਚੁੱਕ ਕੇ ਮੋਢੇ ਤੇ ਖੜੇ ਹੋ ਕੇ ਆਉਣਾ। ਹੁਣ ਇਸ ਗੱਲ ਨੂੰ ਪ੍ਰਸ਼ਾਸਨ ਕਮਿਟਮੈਂਟ ਕਰਕੇ ਗਿਆ ਕਿ ਅਸੀਂ ਲਿਖਤੀ ਬਰਾਮਦਗੀ, ਇਹ ਜਿਹੜਾ ਦੁਕਾਨ ਵਾਲਾ ਬੰਦਾ ਉਹਨਾਂ ਨੇ ਬੁਲਾਇਆ ਜਿਹਦੀ ਹਾਜ਼ਰੀ 'ਚ ਮਾਲ ਬਰਾਮਦ ਹੋਇਆ, ਉਹਦੇ ਸਾਈਨ ਕਰਾ ਕੇ ਅਸੀਂ ਥਾਣੇ 'ਚ ਬਰਾਮਦਗੀ ਕਰਨ ਚੱਲੇ ਹਾਂ। ਇਹਦੀ ਕਾਰਵਾਈ ਦਾ ਅਮਲ ਭਾਵੇਂ ਸ਼ੰਭੂ ਥਾਣੇ ਨਾਲ ਜੁੜਿਆ ਹੋਇਆ ਹੈਗਾ, ਉੱਥੋਂ ਸਮਾਨ ਚੋਰੀ ਹੋਇਆ ਪਿੜ ਕੋਈ ਝੁਠਲਾ ਸਕਦਾ? ਸੋਸ਼ਲ ਮੀਡੀਆ ਦੇ ਸਾਹਮਣੇ ਚੋਰੀ ਨੰਗੀ ਕੀਤੀ ਆ, ਨਾ ਇਹ ਪਰਚਾ ਰੁਕ ਸਕਦਾ। ਜ਼ੋਰ ਲਾਉਣਗੇ ਪੰਕਜ ਪੱਪੂ ਨੂੰ ਬਚਾਉਣ ਦਾ, ਤੁਹਾਨੂੰ ਅੱਜ ਦੱਸਦਾ, ਪਰ ਜ਼ੋਰ ਇਹ ਟਿਕਣਾ ਨਹੀਂ। ਪੰਕਜ ਪੱਪੂ ਵਗੈਰਾ ਇਹ ਜਿਹੜੇ ਕਬਾੜੀਏ ਵਗੈਰਾ ਟਰਾਲੀਆਂ ਦਾ ਸਮਾਨ ਲੈ ਕੇ ਗਏ ਨੇ, ਉਹਨਾਂ ਤੋਂ ਪਾਈ ਪਾਈ ਨਟ ਨਟ ਦਾ ਹਿਸਾਬ ਲੈਣਾ। ਇੱਕ ਪੜਾਅ ਤੁਸੀਂ ਨੇ ਜਿੱਤ ਦਾ ਪਾਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਹ ਇਕੱਲੇ ਆਗੂ ਨਹੀਂ ਕਾਮਯਾਬੀ ਹਾਸਲ ਕਰ ਸਕਦੇ। ਜਦੋਂ ਤੁਹਾਡੇ ਕੋਲੇ ਸੁਨੇਹੇ ਗਏ, ਭਰਾਤਰੀ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਵੀ ਉਹ ਸਮਝਦੇ ਨੇ ਕਿ ਸਾਡੇ ਖੂਨ ਪਸੀਨੇ ਦੀ ਕਮਾਈ ਹੈ, ਅਸੀਂ ਕਰਜ਼ਾ ਚੁੱਕ ਕੇ ਘਰੇ ਟਰੈਕਟਰ ਟਰਾਲੀਆਂ ਖਰੀਦਦੇ ਹਾਂ। ਉਹ ਤੁਹਾਡੀ ਢੇਲਾ ਨਹੀਂ ਲੱਗਿਆ, ਦਵਾਨੀ ਨਹੀਂ ਲੱਗੀ, ਦੁੱਕੀ ਨਹੀਂ ਲੱਗੀ, ਤੁਸੀਂ ਪਾਰਟੀ ਦੀ ਮੈਂਬਰਸ਼ਿਪ ਲੈ ਕੇ ਮੌਜ ਨਾਲ ਟਰਾਲੀਆਂ ਵੱਢ ਲਈਆਂ ਘਰੇ ਲਿਆ ਕੇ।
ਸਾਡੇ ਬੱਚਿਆਂ ਦੀ ਰੋਟੀ ਲੰਘਣੀ ਬੰਦ ਹੋਈ ਪਈ ਹੈ ਚਾਰ ਪੰਜ ਮਹੀਨਿਆਂ ਤੋਂ, ਜਿਹੜੇ ਪਰਿਵਾਰਾਂ ਦੇ ਸੰਦ ਖੋਏ ਗਏ। ਇਹ ਗੱਲ ਛੋਟੀ ਨਹੀਂ ਹੈ। ਕਹਿ ਕੇ ਆਏ ਸੀ ਕਿ ਨਹੀਂ ਕਹਿ ਕੇ ਆਏ ਸੀ, ਦੱਸੋ? ਪਿੰਡ ਕੁੱਕੜ ਦੀ ਦਾਣਾ ਮੰਡੀ ਕਿ ਇਹ ਟਰਾਲੀਆਂ ਭਗਵੰਤ ਮਾਨ ਦੀ ਹਿੱਕ ਚੋਂ ਕੱਢਣਾ ਹੈ ਸਾਰਾ ਜਿਹੜਾ ਨੁਕਸਾਨ ਹੋਇਆ। ਇਹ ਵੀਰੋ ਉਸ ਰਾਹ ਤੇ ਆਪਾਂ ਤੁਰ ਪਏ। ਇਹ ਪਹਿਲੀ ਲੜਾਈ ਦਾ ਪਾਰਟ ਹੈ ਕਿ ਟਰਾਲੀਆਂ ਦੀ ਬਰਾਮਦਗੀ ਵੱਢੀਆਂ ਹੋਈਆਂ ਦੀ ਕਰਵਾਈ ਹੈ। ਇਹ ਟੀਮਾਂ ਬਹੁਤ ਲੱਗੀਆਂ ਹੋਈਆਂ ਨੇ, ਹੋਰ ਵੀ ਜਿਹੜੇ ਅਣਖੀ ਲੋਕ ਟਰਾਲੀਆਂ ਤੋਂ ਖਿੱਚ ਕੇ ਲੈ ਕੇ ਗਏ ਨੇ। ਕੋਈ
ਤੁਹਾਨੂੰ ਜੋ ਲੱਗ ਇੱਥੇ ਤੁਹਾਨੂੰ ਡਾਊਟਫੁਲ ਲੱਗਦਾ, ਸਾਨੂੰ ਸਮਾਜ ਕਰ।
ਅੱਗੇ ਇੱਕ ਹੋਰ ਦੇਖਿਓ।
ਸਾਡਾ ਟਾਇਰ ਚੱਕੋ ਜੀ।
ਆਹ ਕਰੋ ਜੀ ਸਨਾਖ।
ਇਹ ਸਾਡੀ ਡਾਇਰੈਕਟਲੀ ਟਰਾਲੀ ਜੋ ਚਲੋ।
ਆਹ ਆਹ ਟਰਾਲੀ ਆ ਜਿਹੜੀ, ਆਹ ਕਰਿਓ ਮਾੜਾ ਜਿਹਾ ਸਾਫ। ਇਹ ਟਰਾਲੀ ਤੁਹਾਨੂੰ ਇੱਥੇ ਮੈਂ ਕੈਮਰੇ ਦੇ ਸਾਹਮਣੇ ਹੀ ਕਰ ਸਕਦਾ ਸੀ ਇਹਨੂੰ ਤਾਂ ਸਾਫ਼, ਕਿਉਂਕਿ ਮੇਰੇ ਕੋਲ ਇਹਦੀ ਫੋਟੋ ਵੀ ਹੈ। ਮੈਂ ਤੁਹਾਨੂੰ ਦੱਸ ਦਿੰਦਾ, ਇਹ ਜਿਹੜੀ ਲੌਂਗੋਵਾਲ ਤੋਂ ਟਰਾਲੀ ਟਾਇਰੇ ਟਾਇਰਾਂ ਵਾਲੀ, ਸਿੰਗਲ ਟਾਇਰਾਂ ਵਾਲੀ ਚੋਰੀ ਹੋਈ ਸੀ ਸ਼ੰਭੂ ਤੋਂ, ਉਹਦਾ ਟਾਇਰ ਹੈ, ਉਸੇ ਦੀ ਰਿਮ ਹੈ, ਉਸੇ ਦੀ ਹੱਬ ਹੈ। ਇਹ ਜਿਹੜਾ ਪੰਕਜ ਪੱਪੂ ਨਾਮ ਦਾ ਇੱਥੇ ਨਗਰ ਕੌਂਸਲ ਦੇ ਪ੍ਰਧਾਨ ਦਾ ਪਤੀ ਹੈ, ਆਮ ਆਦਮੀ ਪਾਰਟੀ ਦਾ ਲੀਡਰ, ਉਹਦੇ ਮਕਾਨ ਦੇ ਵਿੱਚੋਂ ਇਹ ਬਰਾਮਦ ਹੋ ਚੁੱਕਿਆ ਸੀ। ਸੋ ਮੇਰੀ ਬੇਨਤੀ ਆ, ਦੂਜੀ ਟਰਾਲੀ ਅਸੀਂ ਕਿਹਦੀ ਹੈ ਇਹਦੀ ਸ਼ਨਾਖਤ ਕਰਾਂਗੇ। ਸਾਡੀਆਂ ਬਾਈ ਟਰਾਲੀਆਂ ਗੁੰਮ ਨੇ।
ਪ੍ਰਧਾਨ ਮਜ਼ਦੂਰ, ਤੁਹਾਡਾ ਕੀ ਨਾਮ ਹੈ? ਜਸਵਿੰਦਰ ਸਿੰਘ ਲੌਂਗੋਵਾਲ। ਜਸਵਿੰਦਰ, ਜਿਹੜਾ ਸਮਾਨ ਤੁਹਾਨੂੰ ਲੱਗਦਾ ਵੀ ਡਾਊਟਫੁਲ ਹੈ।
ਨਹੀਂ, ਸਾਰਾ ਚੱਕੋ ਜਿਹੜਾ।
ਉਹ ਇੱਕ ਮਿੰਟ ਯਾਰ, ਐ ਮੇਰੀ ਤਾਂ ਸੁਣ ਲਓ ਯਾਰ, ਐ ਨਾ ਕਰੋ।
ਅਸੀਂ ਇੱਕ ਮਿੰਟ ਤੋਂ ਬੋਲੀ।
ਜਿਹੜਾ ਤੁਹਾਨੂੰ ਡਾਊਟਫੁਲ ਲੱਗਦਾ, ਜਿਹੜਾ ਤੁਹਾਨੂੰ ਡਾਊਟਫੁਲ ਲੱਗਦਾ, ਫਿਰ ਇੱਕ ਮਿੰਟ ਮੈਂ ਕਰਦਾ ਨਾ।